Gurbani ਵਿੱਚ ਵਾਕ ਹੈ, ਰੰਗੀਲੇ ਜਿਹਬਾ ਹਰਿ ਕੇ ਨਾਇ, ਸੁਰੰਗ ਰੰਗੀਲੇ ਹਰ ਹਰ ਧਿਆਇ। ਜਦੋਂ ਆਪਾਂ ਪ੍ਰਭੂ ਦਾ ਨਾਮ ਰਸਨਾ ਨਾਲ, ਜੀਭ ਨਾਲ ਉਚਾਰਦੇ ਹਾਂ ਨਾ, ਆਪਣੀ ਜਿਹਬਾ ਨੂੰ ਰੰਗ ਚੜ੍ਹਦਾ। ਆਪਾਂ ਕਹਿੰਦੇ ਹਾਂ ਉਹਦੀ ਜ਼ਬਾਨ ਬੜੀ ਰਸੀਲੀ ਹੈ, ਆਈਂ ਉਹਦੇ ਵਿੱਚ ਅਲੰਕਾਰ ਤੇ ਸ਼ਿੰਗਾਰ ਵੀ ਆਉਂਦਾ ਹੈ। ਪ੍ਰਭੂ ਦੇ ਨਾਮ ਨਾਲ ਇੰਨਾ ਖੂਬਸੂਰਤ ਰੰਗ ਚੜ੍ਹ ਜਾਂਦਾ ਹੈ ਜ਼ੁਬਾਨ ਤੇ, ਜਿਹੜਾ ਬੋਲੀ ਵਿੱਚ ਪ੍ਰਗਟ ਵੀ ਹੁੰਦਾ ਹੈ। ਤੇ ਜਦੋਂ ਆਪਾਂ ਅੰਦਰ ਪਰਮੇਸ਼ਵਰ ਦਾ ਨਾਮ ਸਤਨਾਮ ਏਕ ਓੰਕਾਰ ਇਸ ਤਰ੍ਹਾਂ ਜਪਦੇ ਹਾਂ ਨਾ, ਧਿਆਨ ਧਰਦੇ ਹਾਂ, ਤੇ ਆਪਣਾ ਅੰਤঃਕਰਨ ਵੀ ਬੜਾ ਖੂਬਸੂਰਤ ਰੰਗੀਲਾ ਬਣ ਜਾਂਦਾ ਹੈ, ਰੰਗ ਰੰਗ ਚੜ੍ਹ ਜਾਂਦਾ ਉੱਤੇ। ਤੇ ਜੇ ਇਸ ਤਰ੍ਹਾਂ ਨਹੀਂ ਕਰਦੇ, ਫਿਰ ਨਾ ਤਾਂ ਆਪਣੀ ਜੀਭ ਦੇ ਵਿੱਚ ਕੋਈ ਰਸ ਰਹਿੰਦਾ ਤੇ ਉਹਦੇ ਵਿੱਚ ਹੁੰਦੀ ਹੈ ਡਲਨੈਸ, ਆਪਣੀ ਬੋਲੀ ਵਿੱਚ ਵੀ ਨਜ਼ਰ ਆਉਂਦੀ ਉਹ ਡਲਨੈਸ, ਆਪਣੀ ਪਰਸਨੈਲਿਟੀ ਵਿੱਚ ਵੀ ਉਹ ਕਲਰਲੈਸਨੈਸ ਤੇ ਉਹ ਡਲਨੈਸ ਆ ਜਾਂਦੀ ਹੈ। ਤੇ ਇਸ ਤਰ੍ਹਾਂ ਕਦੇ ਨਾ ਹੋਵੇ ਤੇ ਆਪਾਂ ਆਪਣੀ ਆਤਮਾ ਦਾ ਪੋਸ਼ਣ ਹਮੇਸ਼ਾ ਪ੍ਰਭੂ ਨਾਮ ਨਾਲ ਕਰਦੇ ਰਹੀਏ, ਤਾਂ ਕਿ ਆਪਣੀ ਜਿਹਬਾ ਦੇ ਵਿੱਚ ਵੀ ਰਸ ਹੋਵੇ, ਆਪਣੀ ਸ਼ਖਸੀਅਤ ਦੇ ਵਿੱਚ ਵੀ ਰੰਗ ਹੋਵੇ। ਤੇ ਜਦੋਂ ਪੂਰਨਤः ਪ੍ਰਭੂ ਨਾਲ ਮਿਲ ਜਾਂਦੇ, ਫਿਰ ਤਾਂ ਆਹ ਸ਼ਬਦ ਹੁੰਦਾ ਨਾ, ਜਦੋਂ ਆਤਮਾ ਦਾ ਸਤਰ ਇੰਨਾ ਉੱਚਾ ਹੋ ਜਾਂਦਾ ਕਿ ਇੱਕ ਓੰਕਾਰ ਨਾਲ ਇੱਕ ਹੀ ਹੋ ਜਾਵੇ, ਫਿਰ ਤਾਂ ਆਹ ਸ਼ਬਦ ਪੜ੍ਹਦੇ ਨਾ, ਲਾਲ ਰੰਗੀਲੇ ਪ੍ਰੀਤਮ ਮਨਮੋਹਨ ਤੇਰੇ ਦਰਸ਼ਨ ਕੋ ਹਮ ਬਾਰੇ। ਸੋ ਇਸ ਤਰ੍ਹਾਂ ਦਾ ਜਿਹੜਾ ਰੰਗ ਹੈ ਨਾ, ਉਹ ਪਰਮਾਤਮਾ ਦੇ ਨਾਮ ਦਾ ਆਪਣੀ ਜਿਹਬਾ ਨੂੰ ਚੜ੍ਹੇ, ਆਪਣੇ ਅੰਤঃਕਰਨ ਵਿੱਚ ਵੀ ਇਹੋ ਜਿਹਾ ਰੰਗ ਚੜ੍ਹੇ, ਇਹੋ ਜਿਹੀ ਆਪਾਂ ਅਰਦਾਸ ਕਰੀਏ। ਕਿੰਨਾ ਖੂਬਸੂਰਤ ਸ਼ਬਦ ਹੈ, ਰੰਗੀਲੇ ਜਿਹਬਾ ਹਰਿ ਕੇ ਨਾਇ, ਸੁਰੰਗ ਰੰਗੀਲੇ ਹਰ ਹਰ ਧਿਆਇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।